ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਆਪਾਂ ਤੁਹਾਨੂੰ ਭਾਈ ਮਤੀ ਦਾਸ ਨਗਰ ਦੇ ਵਿੱਚ ਵਿਖਾਵਾਂਗੇ, ਬਠਿੰਡਾ ਸ਼ਹਿਰ ਆ। 150 ਗਜ ਦੇ ਵਿੱਚ ਕੋਠੀ ਬਣੀ ਹੋਈ ਆ। ਦੋ ਬੈੱਡਰੂਮ ਆ, ਕਿਚਨ ਆ, ਲੌਬੀ ਆ, ਡਰਾਇੰਗ ਰੂਮ ਆ, ਦੋ ਬਾਥਰੂਮ ਆ ਤੇ ਰੇਟ 38 ਲੱਖ ਰੁਪਏ ਡਿਮਾਂਡ ਕੀਤੀ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਆਲ ਤੇ ਸੈਟਿੰਗ ਕਰਕੇ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹੁੰਚ ਸਕੇ। ਸੋ ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ ਭਾਈ ਮਤੀ ਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਸੋ ਰੇਟ ਦੀ ਗੱਲ ਕਰੀਏ ਤਾਂ 38 ਲੱਖ ਰੁਪਏ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ। ਸੋ ਦੋ ਬੈੱਡਰੂਮ ਹੈ ਇਸ ਕੋਠੀ ਦੇ ਵਿੱਚ, ਕਿਚਨ ਆ, ਲੌਬੀ ਆ, ਡਰਾਇੰਗ ਰੂਮ ਆ, ਦੋ ਬਾਥਰੂਮ ਆ। ਸੋ ਬਹੁਤ ਸੋਹਣਾ ਕੰਮ ਹੋਇਆ ਵੀ ਇਸ ਕੋਠੀ ਦਾ ਔਰ ਪੜਤੇ ਵਾਲੀ ਵੀ ਕੋਠੀ ਹੈ, ਕਿਉਂਕਿ ਅਗਲੀਆਂ ਜਿਹੜੀਆਂ ਕੋਠੀਆਂ ਆਪਾਂ ਪਹਿਲਾਂ ਦੇਖੀਆਂ ਉਹ 60 ਲੱਖ, 50 ਲੱਖ, 80 ਲੱਖ ਇਸ ਤਰ੍ਹਾਂ ਦੀਆਂ ਕੋਠੀਆਂ ਸੀ। ਸੋ ਘੱਟ ਬਜਟ ਦੇ ਵਿੱਚ ਇਹ ਕੋਠੀ ਹੈਗੀ ਆ 150 ਗਜ ਦੇ ਵਿੱਚ। ਸੋ ਕੋਠੀ ਸੋਹਣੀ ਬਣੀ ਹੋਈ ਹੈ, ਪੱਥਰ ਦਾ ਕੰਮ ਵੀ ਸੋਹਣਾ ਹੋਇਆ ਵੀ ਹੈ ਇਸ ਕੋਠੀ ਦੇ ਵਿੱਚ। ਬਾਕੀ ਆਲ ਓਵਰ ਕੰਮ ਜਿਹੜਾ ਕੋਠੀ ਦਾ ਸੋਹਣਾ ਹੋਇਆ ਵੀ ਹੈ, ਬਜਟ ਦੇ ਹਿਸਾਬ ਦੇ ਨਾਲ ਬਹੁਤ ਵਧੀਆ ਕੋਠੀ ਹੈ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਹੋਰ ਕੋਠੀ ਦੇ ਨਾਲ। ਧੰਨਵਾਦ।